ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ ਲਾਈਵ। ਕਿਸਾਨਾਂ ਤੇ ਕੱਲ ਕੀਤੀ ਗਈ ਸਖਤ ਕਾਰਵਾਈ ਅਤੇ ਸੰਭੂ ਮੋਰਚੇ ਅਤੇ ਖਨੌਰੀ ਮੋਰਚੇ ਤੋਂ ਚੁਕਾਏ ਗਏ ਧਰਨੇ ਤੋਂ ਬਾਅਦ ਪਹਿਲੀ ਵਾਰ ਪੰਜਾਬ ਸਰਕਾਰ ਦੇ ਐਮਪੀ ਮਾਲਵਿੰਦਰ ਸਿੰਘ ਕੰਗ, ਜੋ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਹਨ, ਉਹਨਾਂ ਨੇ ਪਹਿਲੀ ਵਾਰ ਸਪਸ਼ਟੀਕਰਨ ਦਿੱਤਾ ਇਸ ਕਾਰਵਾਈ ਦਾ, ਜਿੱਥੇ ਸਪਸ਼ਟੀਕਰਨ ਘੱਟ ਤੇ ਦੂਜੀਆਂ ਪਾਰਟੀਆਂ ਤੇ ਬਲੇਮ ਜ਼ਿਆਦਾ ਲੱਗ ਰਿਹਾ ਹੈ ਤੇ ਇਸ ਸਭ ਦਾ ਜਵਾਬ ਲੋਕ ਆਪ ਹੀ ਦੇ ਰਹੇ ਨੇ। ਜੇਕਰ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਨੂੰ ਖੋਲੀਏ ਤਾਂ ਲੋਕਾਂ ਵੱਲੋਂ ਜੋ ਲਾਹਨਤਾਂ ਪੈ ਰਹੀਆਂ ਨੇ, ਉਸ ਦੇ ਵਿੱਚ ਲੋਕਾਂ ਦਾ ਇਹੀ ਕਹਿਣਾ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ, ਬਹੁਤ ਜ਼ਿਆਦਾ ਗਲਤ ਕੀਤਾ ਕਿਸਾਨਾਂ ਦੇ ਨਾਲ। ਇਹ ਕਹਿਣਾ, ਇੱਕਾ ਦੁੱਕਾ ਕਮੈਂਟ ਉਹ ਵੀ ਨੇ ਜੋ ਇਸ ਕਾਰਵਾਈ ਨੂੰ ਸਹੀ ਮੰਨ ਰਹੇ ਨੇ ਅਤੇ ਜ਼ਿਆਦਾਤਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਾਰਵਾਈ ਜੇਕਰ ਕਰਨੀ ਸੀ ਤਾਂ ਇਸ ਦਾ ਤਰੀਕਾ ਬਿਲਕੁਲ ਗਲਤ ਸੀ, ਇਸ ਤਰ੍ਹਾਂ ਗੱਦਾਰੀ ਨਹੀਂ ਕਰਨੀ ਚਾਹੀਦੀ ਸੀ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖਦੇ ਹਾਂ ਇਸ ਮੌਕੇ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਕੀ ਬਿਆਨ ਦਿੱਤਾ ਹੈ ਆਮ ਆਦਮੀ ਪਾਰਟੀ ਵੱਲੋਂ ਕਿਸਾਨਾਂ ਤੇ ਕੀਤੀ ਗਈ ਇਸ ਸਖਤ ਕਾਰਵਾਈ ਤੋਂ ਬਾਅਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਕਾਂਗਰਸ ਦੇ 99 ਮੈਂਬਰ ਪਾਰਲੀਮੈਂਟ ਹੈ, ਤਕਰੀਬਨ 100, ਤੇ ਕਾਂਗਰਸ ਨੇ ਕਿੰਨੀ ਵਾਰ ਕਿਸਾਨਾਂ ਦੀ ਗੱਲ ਲੋਕ ਸਭਾ 'ਚ ਕੀਤੀ ਹੈ? ਕਾਂਗਰਸ ਵਾਲੇ ਜਵਾਬ ਦੇਣ। ਔਰ ਦੂਜੀ ਗੱਲ, ਤੁਹਾਡੀ 5 ਸਾਲ ਸਰਕਾਰ ਰਹੀ ਹੈ ਕਾਂਗਰਸ ਦੀ ਪੰਜਾਬ 'ਚ, ਔਰ ਤੁਸੀਂ ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਕਰਜ਼ਾ ਤਾਂ ਤੁਸੀਂ ਕੀ ਮਾਫ ਕਰਨਾ ਹੈ? ਰੂਰਲ ਡਿਵੈਲਪਮੈਂਟ ਫੰਡ ਜਿਹੜਾ ਆ, ਉਹਦਾ ਜਿਹੜਾ ਵੱਡਾ ਸਕੈਮ ਹੋਇਆ, ਉਹ ਵੀ ਤੁਹਾਡੇ ਰਾਜ 'ਚ ਹੋਇਆ। ਉਦੋਂ ਕਾਂਗਰਸ ਦੇ ਐਮਪੀ ਕਿਉਂ ਨਾ ਬੋਲੇ? ਗੱਲ ਇਹ ਆ ਵੀ ਤੁਹਾਡੇ ਜਿਹੜਾ ਦੋਗਲਾ ਕਿਰਦਾਰ ਹੈ, ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ ਉਦੋਂ ਤੁਹਾਨੂੰ ਕਿਸਾਨ ਭੁੱਲ ਜਾਂਦੇ ਆ। ਅੱਜ ਜਦੋਂ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਨੌਜਵਾਨਾਂ ਨੂੰ ਰੋਜ਼ਗਾਰ ਦੀ ਲੋੜ ਹੈ, ਪੰਜਾਬ ਦੇ ਰਸਤੇ ਬੰਦ ਕਰਨ ਨਾਲ ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਆਰਥਿਕ ਜਿਹੜਾ ਹੈ ਉਹ ਪ੍ਰਭਾਵਿਤ ਹੁੰਦੀ ਹੈ। ਜੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੀ ਬਿਹਤਰੀ ਲਈ ਇਹ ਕਦਮ ਚੁੱਕਿਆ ਹੈ ਤੇ ਕਾਂਗਰਸ ਨੂੰ ਕਿਸ ਗੱਲ ਦੀ ਪਰੇਸ਼ਾਨੀ ਹੈ? ਕਾਂਗਰਸ ਦੱਸੇ ਕਿ ਇਹ ਇੰਡਸਟਰੀ ਦੇ ਖਿਲਾਫ ਹੈ? ਕਿਆ ਕਾਂਗਰਸ ਪੰਜਾਬ ਦੇ ਕਾਰੋਬਾਰੀਆਂ ਦੇ ਖਿਲਾਫ ਹੈ? ਕੀ ਕਾਂਗਰਸ ਪੰਜਾਬ ਦੇ ਵਪਾਰ ਦੇ ਖਿਲਾਫ ਹੈ? ਕਾਂਗਰਸ ਆਪਣਾ ਸਟੈਂਡ ਕਲੀਅਰ ਕਰੇ। ਇਸ ਤਰ੍ਹਾਂ ਪਾਰਲੀਮੈਂਟ ਦੇ ਬਾਹਰ ਪ੍ਰੋਟੈਸਟ ਕਰਨ ਨਾਲ ਇਹ ਨਹੀਂ ਹੈ ਵੀ ਤੁਹਾਡੀ ਅਸਲੀਅਤ ਨਹੀਂ ਲੋਕ ਜਾਣਦੇ, ਤੁਹਾਡੀ ਅਸਲੀਅਤ ਜਾਣਦੇ ਆ, ਕਿਉਂਕਿ ਤੁਸੀਂ ਜਦੋਂ ਰਾਜ 'ਚ ਹੁੰਦੇ ਹੋ ਉਦੋਂ ਤੁਹਾਡਾ ਚਿਹਰਾ ਕੁਝ ਹੋਰ ਹੁੰਦਾ ਹੈ, ਜਦੋਂ ਤੁਸੀਂ ਹੁਣ ਆਪੋਜੀਸ਼ਨ 'ਚ ਹੋ ਤਾਂ ਤੁਹਾਡਾ ਚਿਹਰਾ ਕੁਝ ਹੋਰ ਹੈ। ਔਰ ਤੁਸੀਂ ਹਮੇਸ਼ਾ ਕਿਸਾਨਾਂ ਨਾਲ ਖਤਾ ਕੀਤੀ ਹੈ, ਧੋਖਾ ਕੀਤਾ ਹੈ। ਕਿਸਾਨੀ ਕਰਜ਼ਾ ਮਾਫੀ ਦੀ ਗੱਲ ਤੁਸੀਂ ਕਰਦੇ ਰਹੇ, 5 ਸਾਲ ਰਾਜ ਭੁਗਤ ਲਿਆ, ਕਿਹੜੀ ਮਾਫ ਕੀਤੀ? ਕਰਜ਼ਾ ਕੁਰਕੀ ਖਤਮ, ਕਿਸਾਨ ਨੂੰ ਪੂਰੀ ਰਕਮ, ਇਹੀ ਕਾਂਗਰਸ ਦਾ ਨਾਰਾ ਸੀ, ਲੇਕਿਨ ਉਹ ਨਾਰੇ ਦਾ ਕੀ ਬਣਿਆ? ਸੋ ਅੱਜ ਕਾਂਗਰਸ ਇਹ ਗੱਲ ਦੱਸੇ, ਪੰਜਾਬ ਕਾਂਗਰਸ, ਕਿ ਪੰਜਾਬ ਕਾਂਗਰਸ ਪੰਜਾਬ 'ਚ ਇੰਡਸਟਰੀ ਦੇ ਖਿਲਾਫ ਹੈ ਕਿ ਹੱਕ 'ਚ? ਕੀ ਪੰਜਾਬ ਕਾਂਗਰਸ ਟ੍ਰੇਡ ਦੇ ਖਿਲਾਫ ਹੈ ਤੇ ਹੱਕ 'ਚ ਹੈ? ਕੀ ਪੰਜਾਬ ਕਾਂਗਰਸ ਚਾਹੁੰਦੀ ਹੈ ਕਿ ਪੰਜਾਬ ਦੇ ਬਾਰਡਰ ਬੰਦ ਰਹਿਣ? ਇਹ ਆਪਣਾ ਸਟੈਂਡ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ।